ਹਾਣੀ ਜੀ ਵੇਖੀ, ਕਿਆਰੀਆਂ ਜਿਹੀਆਂ ਭਰਦੀਆਂ ਹੀ ਨਹੀਂ ਪਈਆਂ, ਥੱਲੇ ਹੀ ਬੈਠਾ ਜਾਂਦਾ, ਜਿੰਨਾ ਪਾਣੀ ਰਚ ਜਾਂਦਾ ਸਾਰਾ।
ਡੰਡਾ ਲੈਣ ਗਿਆ।
एक काम करते हैं।
ਕਿਉਂ?
ਕੀ ਪਤਾ ਕੀ ਕਰਨਾ ਚਮਚਾ।
यहाँ पे क्या है और
ਫਿਰ ਸੋਜ ਨਹੀਂ ਚੜਦੀ ਹੁੰਦੀ ਹੈ ਨਾ, ਪਤਾ ਨਹੀਂ। Welcome to my new vlog. ਹਾਂਜੀ, ਕਿੱਦਾਂ ਹੋ ਸਾਰੇ? ਅੱਜ ਅਸੀਂ ਉੱਠ ਖੜੇ ਟਾਈਮ ਨਾਲ ਕਿਉਂਕਿ ਸਬਜ਼ੀ ਨੂੰ ਲਾਉਣਾ ਸੀ ਪਾਣੀ, ਟੂਟੀ ਹਾਲੇ ਤੱਕ ਨਹੀਂ ਆਈਗੀ। ਰਿਤੂ, ਟੂਟੀ ਤਾਂ ਨਹੀਂ ਆਈ? ਤੇ ਟੂਟੀ ਦੀ ਵੇਟ ਕਰੀ ਜਾਂਦੇ। ਮੈਨੂੰ ਲੱਗਦਾ ਜਿਸ ਟਾਈਮ ਟੂਟੀ ਆਉਣੀ, ਉਸ ਟਾਈਮ ਲਾਈਟ ਕੱਟ ਲੈਣੀ ਆ। ਇਹ ਵੇਖੋ, ਇਹ ਵੀ ਚਲਾ ਜਾਂਦਾ ਫੋਨ, ਇੱਧਰ ਬੈਠਾ ਬਬਲ। ਰਹਿਮਤ ਤਾਂ ਪਿਆ ਹਲੇ। ਨਿੱਪਲ ਤਾਂ ਫੜ ਲਾ ਤੂੰ, ਮੈਨੂੰ ਲੱਗਦਾ ਥੱਲੇ ਨਿੱਪਲ ਡੋਲੀ ਜਾਂਦਾ ਵਾ।
ਲੱਲੂ ਰਾਮ ਉੱਠਿਆ ਨੀ। ਹਾਏ ਨੀ, ਲੱਲੂ ਰਾਮ ਉੱਠਿਆ ਨੀ। ਲੱਲੂ ਰਾਮ ਸੁੱਤਾ ਹੀ ਪਿਆ।
ਜਿੰਨੇ ਨੂੰ ਮੈਂ ਕਿਹਾ ਟੂਟੀ ਆਉਣੀ, ਓਨੇ ਨੂੰ ਲਾਈਟ ਕੱਟ ਲੈਣੀ ਹੈ ਨਾ। ਆਈ ਹੋਣਾ ਨਾ।
ਰਹਿਮਤ, ਓਏ ਰਹਿਮਤ, ਪਿਆ ਵੇਖੀ ਕਿਵੇਂ ਕਰਕੇ ਪਿਆ ਏ। ਕਰਦੇ ਲਾਈਕ, ਕੋਈ ਰਹਿ ਨਾ ਜਾਵੇ। ਕੁੜੀ ਦੀ ਲਾਈਕ ਕਰੀ ਆ। ਹਾਏ, ਤੈਨੂੰ ਗੁੱਸਾ ਨਹੀਂ ਲੱਗਦਾ? ਨਹੀਂ ਲੱਗਦਾ? ਕਿਉਂ?
ਲੈ, ਗੁੱਸੇ ਦੀ ਕਿਹੜੀ ਗੱਲ?
ਲਾਈਕ ਕਰ ਦੂਗਾ ਵੀਡੀਓ, ਕੋਈ ਗੱਲ ਨਹੀਂ।
ਕਰੀ ਜਾਵੇ ਤਾਂ ਬੰਦਾ ਸਬਸਕ੍ਰਾਈਬ ਹੀ ਕਰ ਦਿੰਦਾ।
ਨਾ, ਤੇ ਜਦੋਂ ਕੁੜੀ ਨੇ ਕਿਸੇ ਨੇ ਲਾਈਕ ਭੇਜਿਆ ਹੁੰਦਾ, ਫੋਲੋ ਕੀਤਾ ਹੁੰਦਾ, ਤੇ ਤੂੰ ਕਿਵੇਂ ਜਾਣਦੀ ਹੁੰਦੀ ਆ? ਉਹ ਦੱਸ, ਉਦੋਂ ਦੱਸ, ਉਦੋਂ ਕੱਢ ਕੱਢ ਆਈਡੀਆਂ ਵੇਖੂਗੀ ਨੀ ਆਹ ਕੌਣ ਆ, ਦੱਸ ਆਹ। ਤੂੰ ਹੀ ਕੀਤਾ ਹੋਣਾ ਕਹੂਗੀ, ਇਹਨੂੰ ਕਹੂਗੀ ਤੂੰ ਹੀ ਕੀਤਾ ਹੋਣਾ।
ਚਾਹੀਦਾ। ਜਾਂ ਤਾਂ ਉਹ ਵੀ ਚਲੋ ਬੰਦਾ ਮਸ਼ਹੂਰ ਆ, ਫਿਰ ਤਾਂ ਬੰਦਾ ਕਹੇ।
ਮਸ਼ਹੂਰ ਕਿਹੜੇ ਪਾਸੇ ਆ?
ਨਹੀਂ, ਇਹਨੂੰ ਥੋੜੀ ਮੈਂ ਕਿਹਾ, ਜਿਹਨੂੰ ਫੋਲੋ ਕੀਤਾ ਹੋਊਗਾ।
ਹਾਂ। ਤੇ ਹੁਣ ਤੁਸੀਂ ਕਿਹੜੀਆਂ ਕੁ ਮਸ਼ਹੂਰ ਆ ਜਿਹੜੀਆਂ ਮੈਂ ਤੁਹਾਨੂੰ ਕਰੀ ਫਿਰਦੀ ਆ?
ਤੇ ਚੱਲ, ਆਪਾਂ ਤਾਂ ਵੀਡੀਓ ਪਾਉਣੇ ਰੈਗੂਲਰ, ਕੋਈ ਤਾਂ ਸਾਲ ਚ ਮਹੀਨੇ ਚ ਫਿਰ ਇੱਕ ਪੋਸਟ ਕਰਦਾ ਕਿ ਪਤਾ
ਪੋਸਟ ਕਿਸ, ਕਈ ਸਟੋਰੀਆਂ ਹੀ ਲਾਉਂਦੇ, ਵੀਡੀਓ ਵੀ ਨਹੀਂ ਪਾਉਂਦੇ।
ਆ ਕੋਈ ਸਟੋਰੀਆਂ ਜ਼ਿਆਦਾ ਲਾਉਂਦੇ। ਮੈਂ ਹੁਣ ਦੀ ਲਾਈਆਂ ਤਾਂ 4 ਦਿਨ ਹੋ ਗਏ ਸਟੋਰੀ ਲਾਉਂਦੀ ਨੂੰ, ਬਟ ਮੈਨੂੰ ਇੰਨਾ ਸ਼ੌਂਕ ਨਹੀਂ ਸਟੋਰੀ ਸਟੇਟਸ ਦਾ ਲਾਉਣ ਦਾ ਬਿਲਕੁਲ ਵੀ।
ਮੈਂ ਸਟੋਰੀ ਵੀ ਲਾਉਣੀ ਲਾਉਣੀ ਹੁੰਦੀ ਆ।
ਮੈਨੂੰ ਨੀ ਨਾ ਸਟੋਰੀ ਸਟੋਰੀ ਦਾ ਇੰਨਾ ਸ਼ੌਂਕ ਨਹੀਂ, ਮੈਂ ਘੱਟ ਵੱਧ ਹੀ ਲਾਉਂਦੀ ਹੁੰਦੀ ਆ। ਤੇ ਫੇਸਬੁੱਕ ਤੇ ਤਾਂ ਆਟੋਮੈਟਿਕਲੀ ਲੱਗ ਜਾਂਦੀ ਨਾਲ ਦੀ ਨਾਲ ਅਪਲੋਡ ਕਰਨ।
ਕਦੇ ਕਿਤੇ ਹੀ ਲਾਉਂਦਾ ਹੁੰਦਾ, ਤੇਰੀ ਤੇ ਆਉਂਦੀ ਆ।
ਮੈਂ ਬਣਾਉਣ ਲੱਗੀ ਹਾਂ ਸੁੱਕੇ ਆਲੂ। ਸਬਜ਼ੀ ਹੈ ਨਹੀਂ ਸੀ ਕਿਉਂਕਿ ਰਾਤੀ ਬਣਾਈ ਸੀ ਚੌਲ। ਹੁਣ ਸਬਜ਼ੀ ਰੋਟੀ ਖਾਣ ਨੂੰ ਕੁਛ ਨਹੀਂ ਹੈਗਾ ਸੀ, ਚੌਲ ਬਣਾਏ ਸੀ ਦੂਜੇ ਹਨਾ, ਮਟਰ ਲੂਣ ਮਿਰਚ ਵਗੈਰਾ ਵਾਲੇ। ਤੇ ਮੈਂ ਕਿਹਾ ਚੱਲ ਆਲੂ ਬਣਾ ਲੈਂਦੀ ਹਾਂ ਸੁੱਕੇ, ਹੁਣ ਦਾ ਟਾਈਮ ਸਰ ਜੂਗਾ, ਰਾਤ ਨੂੰ ਬਣਾਉਂਗੀ ਫਿਰ ਹੋਰ ਕੋਈ ਸਬਜ਼ੀ ਵੀ। ਜੇ ਮੈਂ ਹੁਣ ਬਣਾ ਲਈ ਫਿਰ ਮੈਨੂੰ ਡੇਲੀ ਸਵੇਰੇ ਬਣਾਉਣੀ ਪਿਆ ਕਰਨੀ, ਕਿਉਂਕਿ ਸਵੇਰੇ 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 ਕੰਮ ਜ਼ਿਆਦਾ ਹੁੰਦਾ, ਕਿਉਂਕਿ ਸਫਾਈ ਵਗੈਰਾ ਕਰਨੀਆਂ ਹੁੰਦੀਆਂ ਵਾ ਹਨਾ। ਰਾਤ ਨੂੰ ਕੰਮ ਥੋੜ੍ਹਾ ਸ਼ਾਮ ਨੂੰ ਘੱਟ ਹੁੰਦਾ ਵਾ, ਤੇ ਜਿਹਦੇ ਕਰਕੇ ਮੈਂ ਕਿਹਾ ਮੈਂ ਸਵੇਰੇ ਹੀ ਸਬਜ਼ੀਆਂ ਬਣਾਇਆ ਕਰ, ਰਾਤ ਨੂੰ ਸਬਜ਼ੀਆਂ ਬਣਾਇਆ ਕਰਨੀਆਂ ਵੀ ਅੱਜ ਦੀ ਦਿਹਾੜੀ ਤੇ ਆਪਾਂ ਸਵੇਰੇ ਆਲੂਆਂ ਨਾਲ ਹੀ ਸਬਜ਼ੀ ਖਾ ਲਾਂਗੇ ਹਨਾ। ਤੇ ਆਟਾ ਗੁੰਨ ਕੇ ਇਹਦੇ ਵਿੱਚ ਪਾਤਾ ਵਾ, ਕਿਉਂਕਿ ਚੂਹੇ ਬੜੇ ਫਿਰਦੇ ਹੁੰਦੇ, ਫਿਰ ਮੂੰਹ ਮਾਂ ਮਾਰ ਜਾਂਦੇ ਆ।
ਹਾਂ, ਕੱਟ ਲਈ ਆ, ਬਣਾਉਣ ਲੱਗੀ ਆ ਬਸ। ਮੈਂ ਧੋ ਕੇ ਲਿਆਉਣੀ ਆ ਆਲੂ ਤੇ ਨਾਲੇ ਫਰਾਈ ਪੈਨ ਧੋ ਕੇ ਲਿਆਉਣੀ ਆ। ਸਫਾਈ ਕਰਨ ਵਾਲੀ ਬਟ ਵਾਲੀ ਝਾੜੂ ਵਗੈਰਾ ਲਾ ਲਿਆ ਸੀ, ਬਟ ਉਧਰੋਂ ਸਾਫ਼ ਕਰਨ ਵਾਲਾ। ਰੋਟੀ ਰੋਟੀ ਬਣਾ ਕੇ ਫਿਰ ਸਾਫ਼ ਕਰਾਂਗੇ। ਤੇ ਉੱਧਰ ਪਾਣੀ ਲੱਗ ਜਾਂਦਾ ਵਾ। ਆ ਵੇਖੋ, ਹੁਣ ਚਲਾਉਣ ਬਹਿ ਗਈ ਤੇ ਭਾਂਡੇ। ਉੱਧਰ ਪਾਣੀ ਲਾਤਾ ਵਾ। ਹਾਣੀ ਜੀ ਵੇਖੀ, ਕਿਆਰੀਆਂ ਜੀਆਂ ਭਰਦੀਆਂ ਹੀ ਨਹੀਂ ਪਈਆਂ, ਥੱਲੇ ਹੀ ਬੈਠਾ ਜਾਂਦਾ, ਜਿੰਨਾ ਪਾਣੀ ਰਚ ਜਾਂਦਾ ਸਾਰਾ ਅੰਦਰ। ਕਿਉਂਕਿ ਪਾਣੀ ਨਹੀਂ ਨਾ ਲਾਇਆ ਕਿਤੇ ਇੱਥੇ, ਤਾਂ ਕਰਕੇ ਸ਼ਾਇਦ ਤਾਂ ਪਾਣੀ ਜ਼ਿਆਦਾ ਲਈ ਜਾਂਦੀ ਕਿ। ਹਾਂ, ਚੱਲੀ ਜਾਂਦੀ ਟੂਟੀ ਤਾਂ। ਸੋ ਇੱਧਰ ਲਾਤਾ ਸੀ, ਇੱਧਰ ਪਰਸੋਂ ਤੋਂ ਲੱਗਾ ਹੋਇਆ ਆ, ਕੱਲ ਸੁਬਾਹ ਲਾਇਆ ਵਾ, ਅੱਜ ਇਹ ਵੀ ਸਾਰਾ ਸੁੱਕ ਚੱਲਿਆ ਵਾ। ਲੱਗਦਾ ਨਹੀਂ ਗਾ ਕਿ ਆਰਾਮ ਨਾਲ ਫੋਨ ਚਲਾਈ ਜਾਂਦੀ ਆ। ਟਾਈਮ ਤੋਂ ਡੈਡੀ ਕੋਲ ਬੈਠਾ। ਮੈਂ ਲਾਉਣ ਲੱਗੀ ਸਬਜ਼ੀ ਨੂੰ ਤੜਕਾ। ਫਰਾਈ ਪੈਨ ਕਿੱਥੇ ਆ? ਬਾਹਰ ਆ? ਚਲ ਮੈਂ ਧੋ ਕੇ ਲਿਆਉਣੀ ਆ ਉਧਰੋਂ ਹੀ। ਉਹਨੇ ਫੇਰ ਰੋਟੀਆਂ ਫੜ ਲਈਆਂ, ਵੇਖੀ। ਪਈ ਸੀ? ਹੈ? ਹੋਰ ਵੀ ਪਈ ਆ? ਨਹੀਂ, ਵੈਸੇ ਪੁੱਛਿਆ।
ਖਤਮ ਹੋ ਗਈਆਂ।
ਖਤਮ ਵੀ ਹੋ ਗਈਆਂ? ਮੈਂ ਤਾਂ ਵੱਧ ਲਾਈਆਂ ਸੀ। ਠੀਕ ਆ। ਹੁਣ ਤਾਂ ਅੰਦਰ ਬਹਿਣ ਲੱਗ ਗਈ।
ਪਾਣੀ ਉਹਦਾ ਕੈਮਰਾ ਕਰਕੇ ਬਹਿ ਗਈ।
चीटिंग भी है मेरे साथ।
ਕਿੱਧਰ ਗਿਆ?
ਬਾਥਰੂਮ ਨਿਕਲ ਗਿਆ।
सर्च कराऊंगा मैं।
ਆ ਵੇਖੋ ਰਹਿਮਤ ਨਹਾ ਨੂਹ ਕੇ।
ਡੰਡਾ ਲੈਣ ਗਿਆ।
एक काम करते हैं।
ਕਿਉਂ?
ਕੀ ਪਤਾ ਕੀ ਕਰਨਾ।
यहाँ पे क्या है और?
ਕੀ ਹੋ ਗਿਆ?
ਰਿਮੋਟ ਡਿੱਗ ਗਿਆ, ਚੁੰਟੇ ਨਾਲ।
ਕੀ?
ਰਿਮੋਟ ਡਿੱਗ ਗਿਆ, ਚੁੰਟੇ ਨਾਲ।
ਰਿਮੋਟ ਕਿੱਥੇ ਡਿੱਗ ਗਿਆ?
ਮੈਂ ਗਏ ਨਿਕਲਣਾ।
ਹਾਏ, ਇੱਥੋਂ ਨੀ ਨਿਕਲਣਾ ਰਿਮੋਟ।
अरे नहीं खेलने, अपने अपने वो नौकर आपू के साथ खेल, एक्चुअली वो
ਬੈੱਡ ਦੇ ਥੱਲੇ ਵੜ ਕੇ ਕੱਢਣਾ ਪੈਣਾ।
ਤੇ ਬੈੱਡ ਥੱਲੇ ਕਿਵੇਂ ਵੜਿਆ?
ਉਹ ਡੰਡੇ ਨਾਲ ਕੱਢ
ਕੱਢ ਕੇ ਜਾ ਸਾਡਾ ਰਿਮੋਟ, ਹਾਂ।
ਮੰਜਾ ਪਰਾਂ ਕਰਕੇ ਕੱਢ ਲਾਂਗੇ, ਪਰਲੀ ਸਾਈਡ ਦੀ ਨਿਕਲ ਜੂਗਾ।
Because वो नौकर ही है।
ਰਹਿਣ ਦੇ, ਕੱਢ ਲੈਂਦੇ ਆ, ਵੇਖ ਲੈ ਟੀਵੀ।
ਮੰਜਾ ਪਰਾਂ ਕਰਕੇ ਨਿਕਲ ਜੂਗਾ, ਮੰਜਾ ਪਰਾਂ ਨੂੰ ਖਿੱਚ ਲਾਂਗੇ।
चल चल, जल्दी ऊपर चल।
ਬਬਲ ਤੂੰ ਕੰਮ, ਪਤਾ ਨਹੀਂ ਕੀ ਫੱਕੇ ਉਡਾਈ ਜਾਂਦੀ ਕੱਲੀ ਕੱਲੀ। ਲੋ ਵੇਖ ਲੋ।
ਚੌਲ ਖਾਣੀ ਆ।
ਚੌਲ। ਹਾਲੇ ਕਹਿਣਗੇ ਕੁਛ ਖਾਂਦੀ ਨਹੀਂ।
ਚੌਲ ਹੀ ਖਾਣੇ ਮੈਂ ਕਿਹਾ ਪਏ ਆ, ਖਰਾਬ ਹੋ ਜਾਣਗੇ, ਮੁੜ ਕੇ ਖਾ
ਹਾਂ ਹਾਂ। ਫਿਰ ਤੇ ਮੈਂ ਚਾਹ ਤੇ ਚਲੋ ਮੈਂ ਨੋਟ ਹੀ ਨਹੀਂ ਕਰਾਈ ਕਿਸੇ ਨੂੰ ਵੀ ਚਾਹ ਵੀ ਪੀਤੀ ਹੈ।
ਮੈਂ ਚਾਹ ਨਾਲ ਨਹੀਂ ਕੁਛ ਖਾਧਾ।
ਹਾਂ।
ਬਿਸਕੁਟ ਚ ਮਿੱਠਾ ਹੀ ਬੜਾ, ਮੈਂ ਖਾਧਾ ਨਹੀਂ ਤਾਂ।
ਤੇ ਮੈਂ ਵੇਖੋ ਫੋਨ ਲਾਉਣ ਲੱਗੀ ਹਾਂ ਚਾਰਜਿੰਗ।
ਮੈਂ ਵੀ ਚਾਰਜ ਲਾਈ, ਮੈਂ ਕਿਹਾ ਹੁਣ ਕੰਮ ਕਰ ਲਈਏ।
ਮੈਂ ਸਬਜ਼ੀ ਉਹ ਕਰਨ ਲੱਗੀ ਹਾਂ, ਮਟਰ ਕੱਢਣ ਲੱਗੀ ਹਾਂ। ਮੈਂ ਕਿਹਾ ਫਿਰ ਸਬਜ਼ੀ ਸੁਬਜ਼ੀ ਨੂੰ ਤੜਕਾ ਲਾ ਕੇ ਨਾ ਫੇਰ ਹੀ ਚੱਕੂੰਗੀ।
ਲੱਗੀ ਫਿਰ ਮੈਂ ਜਦ ਤੱਕ ਚੌਲ ਖਾ ਲਵਾਂ।
ਮੈਂ ਵੀ ਸਬਜ਼ੀ ਨੂੰ ਤੜਕਾ ਲਾਉਂਗੀ।
ਖਾ ਲਾ ਚੌਲ ਕਿ ਹੁਣ ਵੇਖੀ ਜਾਨੀ ਆ?
ਨਹੀਂ, ਮੈਂ ਨਹੀਂ ਖਾਣੇ।
ਖਾ ਲਾ ਨੀ।
ਮੈਂ ਚਾਹ ਨਾਲ ਖਾ ਲਿਆ ਇੱਕ, ਤਾਂ ਨਹੀਂ ਖਾਣੇ।
ਪਰ ਮੈਂ ਤਾਂ ਨਹੀਂ ਚਾਹ ਉਹ ਕਰਨੀ।
ਮੈਂ ਨਾ ਹੁਣ ਫੋਨ ਚਾਰਜਿੰਗ ਲਾ ਕੇ ਫਿਰ ਤਾਂ ਉਹਦਾ ਕੰਮ ਨਿਬੇੜਦੇ ਆ। ਉਹ ਵੇਖੀ ਰਹਿਮਤ।
ਨਹੀਂ ਭੈਣੇ, ਮੈਂ ਚੌਲ ਹਲਾਈ ਜਾਵਾਂ ਉਧਰ, ਮੈਂ ਚੌਲ ਗਰਮ ਕਰੀ ਜਾਵਾਂ, ਇਹਦੇ ਮੱਖੀ ਆਣ ਕੇ ਬਹਿ ਗਈ, ਨੀ ਅੱਖਾਂ 'ਚ ਪਾਣੀ ਆ ਗਿਆ ਮੁੰਡੇ ਦੇ।
ਆਹੋ, ਚੀਕਾਂ ਮਾਰੀ ਜਾਂਦੀ, ਮੰਮੀ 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 ਕਰੀ ਜਾਂਦੀ।
ਉਧਰ ਵੀ
ਮੈਂ ਕਿਹਾ ਇਹ ਤੂੰ ਪਤਾ ਨਹੀਂ ਕਿੱਧਰ ਗਈ। ਮੈਂ ਕਿਹਾ ਸੁਣਦੀ ਨਹੀਂ ਪਈ, ਉਹਦੀ ਗੱਲ ਹੀ ਨਹੀਂ ਸੁਣਦੀ ਪਈ, ਕਿੱਧਰ ਗਈ ਆ ਉਹ।
ਮੈਂ ਉਧਰ ਸੀ ਕਮਰੇ 'ਚ ਖੜੀ।
ਹਾਂ, ਮੈਂ ਕਿਹਾ ਉਹ ਆਈ ਨਹੀਂ।
ਮੈਂ ਭੱਜੀ ਆਈ ਤੇ ਅੱਖਾਂ 'ਚ ਪਾਣੀ ਤੇ ਨਾਲੇ ਹੱਸੀ ਜਾ, ਭੂਆ ਮੱਖੀ, ਭੂਆ ਮੱਖੀ ਆ ਗਈ।
ਇਹਨੂੰ ਉਹ ਕਰੀਏ, ਮੱਖੀ ਤੋਂ ਡਰੀ ਜਾਊਗਾ ਐਵੇਂ। ਰਾਤੀ ਵੀ ਮੱਛਰ ਤੋਂ ਉਧਰ ਬੈਠੇ ਨਾ ਕਹੇ ਮੈਂ ਨਹੀਂ ਬਹਿਣਾਗਾ ਇੱਥੇ, ਉਧਰ ਚੱਲੀ ਗਈ, ਬਾਹਰ ਚੱਲੀ ਗਈ।
ਮੈਨੂੰ ਉਧਰ ਉਧਰ ਰੋਣ ਲੱਗ ਗਿਆ ਰਾਤੀ।
ਡੈਡੀ ਕੀ ਕਰਦਾ ਫਿਰਦਾ ਉਧਰ?
ਡੈਡੀ ਕੀ ਪਤਾ, ਉਹਨੇ ਕੈਨੀ ਚੱਕ ਲਈ ਹੋਣੀ ਜਾ ਕੇ।
ਧਿਆਨ ਕੰਮ।
ਕੁੜਤਾ ਪਜਾਮਾ ਪਾ ਕੇ ਟੌਰ ਨਾਲ ਫਿਰਦਾ।
ਲਿਆ। ਠੀਕ ਹੈ, ਰਹਿਮਤ ਦੇ ਵਿਚਾਰੇ ਦੇ ਲੜ ਗਈ ਮੱਖੀ। ਕੀ ਹੋ ਗਿਆ ਰਹਿਮਤ? ਕੁਛ ਕਿਉਂ ਨਹੀਂ ਹੋਇਆ? ਹੁਣ ਇਹ ਵਿਖਾਉਣੇ ਦੀਆਂ ਨੇ। ਦਿਖਾਈ ਪੁੱਤ, ਕਿੱਥੇ ਲੱਗ ਗਈ ਮੱਖੀ? ਇੱਕ ਮਿੰਟ, ਮੇਰੀ ਗੱਲ ਤਾਂ ਸੁਣੋ। ਨਹੀਂ ਕੁਛ ਕਰਦੀ, ਨਹੀਂ ਮੰਮਾ ਕਿਹੜਾ ਕੁਛ ਕਰਦੀ ਆ। ਵੇ ਇੱਥੇ ਲੜ ਗਈ ਇਹਦੇ, ਦਿਖਾਉਂਦਾ ਨਹੀਂ ਪਿਆ, ਡਰ ਜਾਂਦਾ। ਮਧੂ ਮੱਖੀ ਲੜ ਗਈ, ਬਟ ਮੈਂ ਇਹਦੇ ਲਾਤਾ ਸੀ ਤੇਲ ਤੇ ਕਹਿੰਦੇ ਲੂਣ ਦੀ ਮਾਲਿਸ਼ ਕਰ ਦਈਦੀ ਆ, ਫਿਰ ਸੋਜ ਨਹੀਂ ਚੜਦੀ ਹੁੰਦੀ ਹੈ ਨਾ। ਪਤਾ ਨਹੀਂ ਕਿੱਥੋਂ ਆਈ, ਕਿਵੇਂ ਇਹਦੇ ਜਾ ਕੇ ਲੜ ਗਈ, ਮੈਨੂੰ ਤਾਂ ਸਮਝ ਨਹੀਂ ਆਉਂਦੀ ਮੱਖੀਆਂ, ਮਧੂ ਮੱਖੀਆਂ ਆਈਆਂ ਕਿੱਥੋਂ ਆ। ਦੋ ਤਿੰਨ ਮਾਰਤੀਆਂ ਮੈਂ, ਨਾ ਹੀ ਮੈਨੂੰ ਇੱਥੇ ਕਿਤੇ ਲੱਗੀ ਦੱਸਦੇ ਵੀ ਸ਼ਾਇਦ ਮੈਂ ਕਿਹਾ ਉੱਪਰ ਨਾ ਕੁਛ ਲੱਗਾ ਹੋਵੇ ਭੂੰਡ ਮੱਖੀਆਂ ਦਾ ਹਨਾ, ਜਿਹੜਾ ਹੁੰਦਾ ਛੱਤਾ ਤੇ, ਪਰ ਇੱਥੇ ਕਿਤੇ ਨਹੀਂ ਹੈਗੀ ਗੀ, ਪਤਾ ਨਹੀਂ ਕਿੱਥੋਂ ਵਿਚਾਰੇ ਦੇ ਆਣ ਕੇ ਲੜੀ, ਮੈਨੂੰ ਸਮਝ ਨਹੀਂ ਆਉਂਦੀ ਗੀ। ਤੇ ਬੜਾ ਹੀ ਰੋਇਆ, ਮਸਾਂ ਹੀ ਚੁੱਪ ਕਰਾਇਆ ਮੈਂ। ਹੁਣ ਵੀ ਮੈਨੂੰ ਕਹੀ ਜਾਂਦਾ, ਮੰਮੀ ਤੂੰ ਚੱਕ ਲੈ ਮੈਨੂੰ, ਮੈਨੂੰ ਕੋਈ ਕੰਮ ਹੀ ਨਹੀਂ ਕਰਨ ਦਿੰਦਾ ਪਿਆ।